ਸੋ ਦੇਖ ਸਕਦੇ ਹੋ ਕਿ
ਚੁੱਪ ਕਿਉਂ ਰਹੀ? ਫਰਾਰ ਹੋ ਗਏ ਸੀ ਤੇ ਪੁਲਿਸ ਫਰਾਰ ਕਿਉਂ ਰਹੀ?
ਤੇ ਛੇ ਲੱਖ ਦੀ ਫਿਰੌਤੀ ਮੰਗਣ ਵਾਲੇ ਸੁਧੀਰ ਸੂਰੀ ਦੇ ਦੋਵੇਂ ਪੁੱਤਰਾਂ ਨੂੰ ਇੱਕ ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਜੀ ਹਾਂ, ਦੋਵਾਂ ਨੂੰ ਅੰਮ੍ਰਿਤਸਰ ਸਿਵਲ ਲਾਈਨ ਪੁਲਿਸ ਵੱਲੋਂ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਕਿ ਅਦਾਲਤ ਨੇ ਦੋਵਾਂ ਨੂੰ ਰਿਮਾਂਡ ਤੇ ਭੇਜ ਦਿੱਤਾ।
ਸੋ ਦੇਖ ਸਕਦੇ ਹੋ ਕਿ
ਪੁਲਿਸ ਚੁੱਪ ਕਿਉਂ ਰਹੀ? ਫਰਾਰ ਹੋ ਗਏ ਸੀ ਤੇ ਪੁਲਿਸ ਫਰਾਰ ਕਿੱਥੋਂ ਰਹੀ? ਦਸ ਦਿਨ ਦਸ ਦਿਨ ਪੁਲਿਸ ਫਰਾਰ ਕਿੱਦਾਂ ਰਹੀ? ਗਨਮੈਨ ਉਹਨਾਂ ਦੇ ਨਾਲ ਸੀ ਤੇ ਦਸ ਦਿਨ ਬਾਅਦ ਗ੍ਰਿਫਤਾਰੀ ਕਿਉਂ ਹੋਈ?
ਤੇ ਸ਼ਿਵ ਸੈਨਾ ਨੇਤਾ ਸੁਧੀਰ ਸੂਰੀ ਦੇ ਦੋਵੇਂ ਬੇਟੇ ਮਾਨਕ ਸੂਰੀ ਅਤੇ ਪਾਰਸ ਸੂਰੀ ਨੂੰ ਅੰਮ੍ਰਿਤਸਰ ਅਦਾਲਤ 'ਚ ਪੇਸ਼ ਕੀਤਾ ਗਿਆ, ਜਿੱਥੇ ਸੁਣਵਾਈ ਦੌਰਾਨ ਅਦਾਲਤ ਨੇ ਉਹਨਾਂ ਦਾ ਇੱਕ ਦਿਨ ਦਾ ਰਿਮਾਂਡ ਦਿੱਤਾ ਹੈ। ਹਾਲਾਂਕਿ ਪੁਲਿਸ ਨੇ ਦੱਸਣ ਤੋਂ ਇਨਕਾਰ ਕਰ ਦਿੱਤਾ ਕਿ ਉਹਨਾਂ ਵੱਲੋਂ ਕਿੰਨੇ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ। ਉਧਰ ਅਦਾਲਤ ਪਹੁੰਚੇ ਸੁਧੀਰ ਸੂਰੀ ਦੇ ਪੁੱਤਰਾਂ ਨੇ ਇਸ ਕਾਰਵਾਈ ਨੂੰ ਸਾਜ਼ਿਸ਼ ਕਰਾਰ ਦਿੱਤਾ ਹੈ।
ਹਾਂ, ਦੇਖ ਸਕਦੇ ਹੋ, ਅੰਮ੍ਰਿਤਸਰ ਦੇ ਸਿਵਲ ਲਾਈਨ ਪੁਲਿਸ ਪਹੁੰਚੀ ਹੈ ਤੇ ਨਾਲ ਦੀ ਨਾਲ ਇੰਚਾਰਜ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਗੱਲਬਾਤ ਅਸੀਂ ਸਾਰੀ ਜ਼ਰੂਰ ਕਰਾਂਗੇ ਕਿ ਕਿੰਨੀ ਦੇਰ ਦਾ ਰਿਮਾਂਡ।
ਇੱਧਰ ਆਓ, ਇੱਧਰ ਇਸ ਪਾਸੇ ਆਓ।
ਇੱਕ ਦਿਨ ਦਾ ਤਾਂ ਦੱਸਿਆ ਜਾ ਰਿਹਾ ਕਿ ਇੱਕ ਦਿਨ ਦਾ ਰਿਮਾਂਡ ਹੋਰ ਮਿਲਿਆ ਪੁਲਿਸ ਵੱਲੋਂ। ਪਹਿਲੇ ਦਿਨ ਇੱਕ ਦਿਨ ਦਾ ਰਿਮਾਂਡ ਲਿਆ ਸੀ, ਤਾਂ ਹੁਣ ਇੱਕ ਦਿਨ। ਤਾਂ ਦੇਖ ਸਕਦੇ ਹੋ, ਸੁਧੀਰ ਸੂਰੀ ਦੇ ਦੋਨੇ ਬੇਟੇ ਜਿਹੜੇ ਨੇ ਉਹ ਇੱਥੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨ ਵਾਸਤੇ ਤੇ ਲਿਆਂਦਾ ਗਿਆ।
ਚਲੋ ਬਸ, ਪਿੱਛੇ ਵੇਖੋ।
ਲਾ ਦੋ, ਲਾ ਦੋ।
ਕੁਝ ਕਹਿਣਾ
ਕੋਈ ਨਹੀਂ, ਤੁਰੇ ਜਾਓ, ਤੁਰੇ ਜਾਓ।
ਜਿਹੜੇ ਨੇ ਮਰਡਰ ਕੀਤਾ, ਜੋ ਕੀਤਾ ਉਹਨੇ, ਅੱਜ ਤੁਹਾਡੇ ਸਾਹਮਣੇ ਹੈ। ਆਉਣ ਵਾਲਾ ਟਾਈਮ ਤੁਹਾਨੂੰ ਦੱਸੇਗਾ ਕੀ ਹੋ ਰਿਹਾ ਹਿੰਦੂਆਂ ਦਾ।
ਤਾਂ ਬਿਲਕੁਲ ਤਾਂ ਪੁਲਿਸ ਅਧਿਕਾਰੀ ਸਾਡੇ ਨਾਲ ਮੌਜੂਦ ਹੈ। ਭਾਜੀ, ਕਿੰਨੇ
ਦਿਨ ਦਾ ਰਿਮਾਂਡ ਮਿਲਿਆ ਦੱਸੋ ਸਰ, ਕਿੰਨੇ ਦਾ ਰਿਮਾਂਡ ਮਿਲਿਆ?
ਤੁਹਾਨੂੰ ਸ਼ਾਰਟਲੀ ਦੱਸਦੇ ਪਲੀਜ਼।
ਰਿਮਾਂਡ ਦੱਸ ਦਿਓ ਪਲੀਜ਼।
ਹਾਂਜੀ ਸਰ, ਤੁਸੀਂ ਸਰ ਕਿੰਨੇ ਦਿਨ ਦਾ ਮੰਗਿਆ ਸੀਗਾ?
ਇੱਕ ਦਿਨ ਦਾ ਪੁਲਿਸ ਰਿਮਾਂਡ।
ਅਠਾਰਾਂ ਤਰੀਕ ਨੂੰ ਜਿਹੜਾ ਹੋਣਾ ਸੀ ਨਾ, ਅਠਾਰਾਂ ਤਰੀਕ ਨੂੰ ਜਿਹੜਾ ਫੰਕਸ਼ਨ ਹੋਣਾ ਸੀ ਹਿੰਦੂਆਂ ਦਾ, ਉਹਦੇ ਉਹਦੇ ਵਿੱਚ ਪਾੜ ਪਾਉਣ ਦਾ ਕੰਮ ਕਰਦੇ ਸੀ।
ਪੁਲਿਸ ਦਾ ਕੋਈ ਰੋਲ ਨਹੀਂ ਹੈ, ਰੋਲ ਸਿਰਫ ਜਿਹਨੇ ਮਰਡਰ ਕੀਤਾ ਉਹ ਬੰਦੇ ਦਾ।
ਤਾਂ ਬਿਲਕੁਲ ਮਾਮਲਾ ਦਰਜ ਜਿਹੜਾ ਕੀਤਾ ਗਿਆ।
ਬਸ ਯਾਰ, ਬਹੁਤ ਆ।
ਤਾਂ ਸਰ, ਥੋੜਾ ਦੱਸ ਦਿਓ, ਜਾਣਕਾਰੀ ਸਾਂਝੀ ਕਰ ਦਿਓ, ਕਿੰਨੀ ਦੇਰ ਦਾ ਰਿਮਾਂਡ ਹੈ ਤੇ ਕੀ ਥੋੜਾ ਮਾਮਲਾ ਹੈ?
ਕੀ ਮਾਮਲਾ ਸੀ, ਕਿੰਨੇ ਦਿਨ ਦਾ? ਥੋੜਾ ਇੱਕ ਦਿਨ ਦਾ ਪੁਲਿਸ ਰਿਮਾਂਡ ਹੈ, ਪਲੀਜ਼ ਜਾਣ ਤੋਂ ਥੋੜਾ ਰਸਤਾ ਦੇ ਕੇ।
ਕਿੰਨੇ ਦਿਨ ਦਾ ਰਿਮਾਂਡ ਸਰ ਮਿਲਿਆ ਦੱਸੋ।
ਇੱਕ ਦਿਨ ਦਾ ਪੁਲਿਸ ਰਿਮਾਂਡ।
ਤੁਹਾਡੇ ਵੱਲੋਂ ਸਰ ਕਿੰਨੇ ਦਿਨ ਦਾ ਮੰਗਿਆ ਗਿਆ ਸੀ?
ਕਿੰਨੇ ਦੇਰ ਦਾ ਸਰ ਮੰਗਿਆ ਗਿਆ ਸੀ ਰਿਮਾਂਡ ਤੁਹਾਡੇ ਕੋਲ? ਤਾਂ ਫਿਲਹਾਲ ਇੱਕ ਦਿਨ ਦਾ ਰਿਮਾਂਡ ਦੀ ਜਾਣਕਾਰੀ ਪੁਲਿਸ ਪ੍ਰਸ਼ਾਸਨ ਵੱਲੋਂ ਦੱਸ ਦਿੱਤੀ ਗਈ ਹੈ। ਤਾਂ ਅੱਗੇ ਦੀ ਜਿਹੜੀ ਅ, ਕਾਰਵਾਈ ਜਿਹੜੀ ਹੈ ਉਹ ਕੀ ਰਹੇਗੀ, ਉਹ ਦੇਖਣ ਵਾਲੀ ਹੁਣ ਗੱਲ ਹੋਏਗੀ। ਇੱਕ ਦਿਨ ਦੇ ਰਿਮਾਂਡ ਦੇ ਵਿੱਚ
ਬਸ।
ਦਰਅਸਲ ਇਲਜ਼ਾਮ ਨੇ ਕਿ ਛੱਬੀ ਜੂਨ ਦੋ ਹਜ਼ਾਰ ਚੌਵੀ ਨੂੰ ਕਮਲਕਾਂਤ ਨਾਮਕ ਮੋਬਾਈਲ ਵਪਾਰੀ ਤੋਂ ਸੁਧੀਰ ਸੂਰੀ ਦੇ ਦੋਵੇਂ ਪੁੱਤਰਾਂ ਨੇ ਪਹਿਲਾਂ ਧੱਕੇ ਨਾਲ ਮੋਬਾਈਲ ਆਦਿ ਲਏ ਅਤੇ ਫਿਰ ਉਸ ਨੂੰ ਬੁਲਾ ਕੇ ਛੇ ਲੱਖ ਰੁਪਏ ਦੀ ਫਿਰੌਤੀ ਲਈ, ਜਿਸ ਤੋਂ ਬਾਅਦ ਉਸ ਨੂੰ ਪੰਦਰਾਂ ਲੱਖ ਰੁਪਏ ਦੀ ਰਸੀਦ ਕੱਟ ਕੇ ਦਿੱਤੀ ਗਈ ਅਤੇ ਕਿਹਾ ਕਿ ਇਹ ਸ਼ਿਵ ਸੈਨਾ ਦੇ ਲਈ ਡੋਨੇਸ਼ਨ ਹੈ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਸੀ। ਤੁਹਾਨੂੰ ਪੁਲਿਸ ਦਾ ਉਹ ਬਿਆਨ ਸੁਣਾਉਂਦੇ ਹਾਂ ਜੋ ਗ੍ਰਿਫਤਾਰੀ ਸਮੇਂ ਪੁਲਿਸ ਵੱਲੋਂ ਦਿੱਤਾ ਗਿਆ ਸੀ।
ਕਿਸੇ ਦੁਕਾਨਦਾਰ ਤੋਂ ਇੱਕ ਤਰ੍ਹਾਂ ਦੀ ਐਕਸਟੋਰਸ਼ਨ ਕੀਤੀ ਸੀ, ਉਹਦੇ ਕੋਲ ਗਏ ਸੀ। ਐਕਸਟੋਰਸ਼ਨ ਕਰਨ ਦੇ ਬਹਾਨੇ ਆਪਣੇ ਆਪਣੇ ਤਰੀਕੇ ਨਾਲ ਉਹਨੂੰ ਕਹਿੰਦੇ ਤੂੰ ਜਿਹੜੀਆਂ ਮੋਬਾਈਲ ਦੇ ਵਿੱਚ ਜਾਅਲੀ ਚਿੱਪਾਂ ਜਿਹੜੀਆਂ ਪਾ ਕੇ ਵੇਚਦਾ, ਜਾਅਲੀ ਚਿੱਪਾਂ ਦੇ ਅਤੇ ਨਾਲ ਤੂੰ ਆਪਣੇ ਜਾਅਲੀ ਜਿਹੜੇ ਮੋਬਾਈਲ ਆ ਇੱਦਾਂ ਦੇ ਕੰਮ ਕਰਦਾ ਗਾ। ਉਸ ਦੇ ਆਧਾਰ 'ਤੇ ਉਹਨਾਂ ਦੋਨਾਂ ਨੌਜਵਾਨਾਂ ਨੇ ਉਸ ਵਿਅਕਤੀ ਦੇ ਜਿਹੜੇ ਲੈਪਟੋਪ, ਚਾਰ ਲੈਪਟੋਪ ਚੱਕ ਲਏ ਸੀ, ਪਲੱਸ ਉਹਨਾਂ ਤੋਂ ਕਾਫੀ ਮੋਬਾਈਲ ਜਿਹੜੇ ਡੱਬੇ 'ਚ ਬੰਦ ਕਰਕੇ ਲੈ ਗਏ ਸੀਗੇ। ਉਹ ਆਪਣੇ ਇੰਡੀਵਿਜੂਅਲ ਕਿਸੇ ਥਾਂ 'ਤੇ ਲਿਜਾ ਕੇ ਉਹਨਾਂ ਨੇ ਉਸ ਦੁਕਾਨਦਾਰ ਨੂੰ ਉੱਥੇ ਬੁਲਾਇਆ। ਉਸ ਦੁਕਾਨਦਾਰ ਨੂੰ ਬੁਲਾ ਕੇ ਉਹ ਤੋਂ ਛੇ ਲੱਖ ਰੁਪਇਆ ਜਿਹੜਾ ਕੈਸ਼ ਲੈ ਲਿਆ ਸੀਗਾ। ਤਿੰਨ ਅਤੇ ਤਿੰਨ ਦੋ ਲੱਖ ਰੁਪਈਆ, ਛੇ ਲੱਖ ਰੁਪਇਆ ਕੈਸ਼ ਲੈ ਲਿਆ ਅਤੇ ਉਹਨੂੰ ਪੰਦਰਾਂ ਲੱਖ ਰੁਪਏ ਦੀ ਇੱਕ ਚਿੱਟ ਕਰਕੇ ਦੇ ਤੀ ਸੀ ਵੀ ਇਹ ਇੱਕ ਇਹ ਜਿਹੜਾ ਅਸੀਂ ਜਿਹੜੀ ਡੋਨੇਸ਼ਨ ਲੈ ਲਈ ਆ। ਉਸ ਵਜ੍ਹਾ ਕਰਕੇ ਉਸ ਜਿਹੜਾ ਵਿਅਕਤੀ ਸੀਗਾ, ਉਸ ਵਿਅਕਤੀ ਦੇ ਬਿਆਨ 'ਤੇ, ਜਿਹੜਾ ਅਗਰੀਵਡ ਹੈਗਾ ਸੀਗਾ, ਉਹਦੇ ਬਿਆਨ 'ਤੇ ਪਰਚਾ ਦਰਜ ਕੀਤਾ ਸੀ। ਉਸ ਪਰਚਾ ਦਰਜ ਕਰਨ ਦੀ ਕਾਰਵਾਈ ਦੇ ਅਧੀਨ ਹੀ ਉਹ ਦੋਨਾਂ ਜਿਹੜਾ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਅਜਿਹੀ ਜਿਹੜੀ ਕਾਰਵਾਈ ਆ ਉਹ ਬੜੀ ਗੈਰ ਕਾਨੂੰਨੀ ਸੀ ਅਤੇ ਉਹ ਵੀ ਇਹ ਇਸ ਇਸ ਤਰੀਕੇ ਨਾਲ ਕਹਿੰਦੇ ਆ ਵੀ ਕੋਈ ਵੀ ਕਾਨੂੰਨ ਨੂੰ, ਭਾਵੇਂ ਉਹ ਕਿਸੇ ਵੀ ਭਾਵੇਂ ਧਰਮ, ਮਜ਼੍ਹਬ ਜਾਂ ਸੰਸਥਾ ਜਾਂ ਕਿਸੇ ਨਾਲ ਸੰਬੰਧ ਰੱਖਦਾ ਹੋਵੇ, ਜੇ ਕੋਈ ਵੀ ਵਿਅਕਤੀ ਕਾਨੂੰਨ ਨੂੰ ਆਪਣੇ ਹੱਥਾਂ 'ਚ ਲਵੇਗਾ, ਉਹਨੂੰ ਟੋਲਰੇਟ ਨਹੀਂ ਕੀਤਾ ਜਾਵੇਗਾ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਹ ਉਹ ਇੱਕ ਮਾਨਸ ਮਾਨਕ ਅਤੇ ਇੱਕ ਪਾਰਸ, ਉਹ ਦੋ ਸੀਗੇ, ਪਲੱਸ ਤਿੰਨ ਹੋਰ ਵਿਅਕਤੀ ਸੀਗੇ ਉਹ ਜਿਹੜੇ ਕਿ ਇੱਕ ਉਹਨਾਂ 'ਚੋਂ ਕੰਪਲੇਂਟ ਲੈ ਕੇ ਗਿਆ ਸੀ, ਦੋ ਜਿਹੜੇ ਉਹਨਾਂ ਨੂੰ ਜਾਣਦੇ ਸੀਗੇ। ਇਹ ਦੋਨਾਂ ਬੰਦਿਆਂ ਨੂੰ ਅਸੀਂ ਉਸ ਮੁਕੱਦਮੇ 'ਚ ਗ੍ਰਿਫਤਾਰੀ ਕੀਤੀ ਆ।
ਤਾਂ ਜ਼ਿਕਰਯੋਗ ਹੈ ਕਿ ਮਰਹੂਮ ਨੇਤਾ ਸੁਧੀਰ ਸੂਰੀ ਦੇ ਕਤਲ ਤੋਂ ਬਾਅਦ ਸ਼ਿਵ ਸੈਨਾ ਟਕਸਾਲੀ 'ਚ ਮਾਣਕ ਸੂਰੀ ਅਤੇ ਪਾਰਸ ਸੂਰੀ ਨੂੰ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਸੀ ਅਤੇ ਹੁਣ ਇਹਨਾਂ ਦੋਵਾਂ ਦੇ ਉੱਪਰ ਮਾਮਲਾ ਦਰਜ ਹੋ ਗਿਆ ਹੈ ਅਤੇ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਉਧਰ ਪੁਲਿਸ ਨੇ ਇਸ ਗ੍ਰਿਫਤਾਰੀ ਤੋਂ ਬਾਅਦ ਦੋਵਾਂ ਦੀ ਸੁਰੱਖਿਆ ਵਾਪਸ ਲੈਣ ਦੀ ਗੱਲ ਵੀ ਆਖੀ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.